ਮੋਹਾਲੀ ਦੇ ਥਾਣਾ ਮਟੌਰ ਵੱਲੋਂ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹਥਿਆਰ ਦੀ ਨੋਕ ਦੇ ਉੱਤੇ دہشت ਫਲਾਉਣ ਵਾਲੇ ਤਿੰਨ ਅਰੋਪੀਆਂ ਨੂੰ ਕੀਤਾ ਗ੍ਰਿਪ। ਜਾਣਕਾਰੀ ਦਿੰਦੇ ਹੋਏ ਡੀਐਸਪੀ ਮੋਹਿਤ ਕੁਮਾਰ ਵੱਲੋਂ ਅਦਾ ਮਟੌਰ ਅਤੇ ਫੇਜ਼ 1 ਵੱਲੋਂ ਚਾਰ ਅਸਲੇ ਬਰਾਮਦ ਕੀਤੇ ਗਏ ਨੇ। ਇਹ ਦੋ ਵੱਖ-ਵੱਖ ਜਿਹੜੇ ਹੈਗੇ ਨੇ ਕੇਸਿਸ ਨੇ। ਇੱਕ ਜਿਹੜਾ ਫੇਜ਼ 1 ਦਾ ਜਿਹੜਾ ਐਫਆਈਆਰ ਹੈ ਉਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਨਾ ਇਹ 107 ਨੰਬਰ ਮੁਕੱਦਮਾ ਜਿਹੜਾ ਹੈਗਾ ਇਹਦੇ ਤੇ ਬੰਦੇ ਤੇ ਪਹਿਲਾਂ ਵੀ ਦਰਜ ਸੀਗਾ ਤੇ ਹੁਣ ਰੀਸੈਂਟਲੀ ਜਿਹੜੀ ਅਸੀਂ ਐਫ ਆਈ ਆਰ ਲੋਜ ਕੀਤੀ ਹੈ ਉਹ ਹੈਗੀ 28 ਨੰਬਰ ਜੋ 4 ਮਾਰਚ ਦੀ ਐਫ ਆਈ ਆਰ ਹੈ ਇਹਦੇ ਵਿੱਚ ਜਿਹੜਾ ਹੈਗਾ ਅਸਲੀ ਐਕਟ ਦਾ ਅਸੀਂ ਪਰਚਾ ਦਿੱਤਾ 2554 ਦਾਹਟ ਇਹਦੇ ਵਿੱਚ ਜੋ ਦੋਸ਼ੀ ਹੈ ਅਮਨ ਕੁਮਾਰ ਪੁੱਤਰ ਤਰਮਪਾਲ ਵਾਸੀ ਜਿਹੜਾ ਹੈਗਾ ਪਿੰਡ ਖਿਜਰਗੜ੍ਹ ਖਾਣਾ ਜ਼ਿਲਖਪੁਰ ਲੱਗਦਾ ਇਹਨੂੰ ਤੋ ਜੋ ਅਮਨ ਹੈ ਇਹ ਦੀਪੂ ਬਨੂੜ ਜੋ ਜਿਹੜਾ ਹੈਗਾ ਇੱਕ ਜਿਹਦੇ ਤੇ ਕਾਫੀ ਪਰਚੇ ਦਰਜ ਨੇ ਤੇ ਜੋ ਲਾਰੈਂਸ ਦਾ ਅਸੋਸੀਏਟ ਹੈ ਇਹ ਉਹਦਾ ਅਗੋ ਅਸੋਸੀਏਟ ਹੈ ਉਹਨਾਂ ਦੀ ਟੀਮ ਦਾ ਮੈਂਬਰ ਹੈ ਇਹ ਤੋਂ ਪਿਛਲੇ ਸਾਲ ਵੀ ਜੋ ਚੰਡੀਗੜ੍ਹ ਪੁਲਿਸ ਵੱਲੋਂ ਆਹ ਜਿਹੜਾ ਹੈਗਾ ਪਿਛਲੇ ਤੋਂ ਪਿਛਲੇ ਸਾਲ 2022 ਦੇ ਵਿੱਚ 107 ਨੰਬਰ ਮੁਕੱਦਮਾ ਦਰਜ ਕਰਕੇ ਸੈਕਟਰ 34 ਚੰਡੀਗੜ੍ਹ ਦੇ ਵਿੱਚ ਜਿਹੜਾ ਹੈ ਇਹਦੇ ਤੇ ਅਸਲਾਹੇ ਤੋਂ ਬਰਾਮਦ ਕੀਤਾ ਗਿਆ ਸੀਗਾ ਤੋ ਇਹ ਦੁਬਾਰਾ ਜਿਹੜਾ ਹੈਗਾ ਬਾਹਰ ਆ ਕੇ ਐਕਟਿਵ ਹੋਇਆ ਵਾ ਸੀਗਾ ਤੇ ਇਹਦੇ ਕੋਲੋਂ ਦੁਬਾਰਾ ਜਿਹੜਾ ਹੈ ਸਾਡੇ ਵੱਲੋਂ ਦੋਸਤ ਲਈ ਜਿਹੜੇ ਹੈਗੇ ਨੇ ਬਰਾਮਦ ਕੀਤੇ ਗਏ ਨੇ ਪੁਆਇੰਟ 32 ਬੋਰ ਕੰਟਰੀ ਮੇਡ ਹੈ ਜਿਦੇ ਵਿੱਚ ਦੋ ਜਿੰਦਾ ਰੌਂਦ ਤੇ ਮੈਗਜ਼ੀਨ ਹੈ ਤੇ ਇੱਕ ਜਿਹੜਾ ਹੈਗਾ ਦੇਸੀ ਕੱਟਾ ਪੁਆਇੰਟ 315 ਬੋਰ ਹੈ ਜਿੱਚ ਦੋ ਜਿੰਦਾ ਰੌਂਦ ਤੇ ਇੱਕ ਖੋਲ ਜਿਹੜਾ ਹੈਗਾ ਸਾਨੂੰ ਬਰਾਮਦ ਹੋਇਆ ਤੋ ਇਹ ਕਿਸੇ ਨਾ ਕਿਸੇ ਜਿਹੜਾ ਹੈਗਾ ਵਾਰਦਾਤ ਦੇ ਉਹਦੇ ਤਾਕ ਦੇ ਵਿੱਚ ਸੀਗਾ ਤੇ ਸਾਡੀ ਚਲੋ ਜਿਸ ਤਰ੍ਹਾਂ ਐਸਐਸਪੀ ਸਾਹਿਬ ਤੇ ਸਾਡੇ ਸ਼੍ਰੀ ਸੰਦੀਪ ਗਰਗ ਜੀ ਆਈਪੀਐਸ ਜੀ ਤੇ ਉਹਨਾਂ ਵੱਲੋਂ ਤੇ ਐਸਪੀ ਸਿਟੀ ਸ਼੍ਰੀ ਹਰਵੀਰ ਰઠવાਲ ਜੀ ਦੀ ਜਿਹੜੀ ਹੈਗੀ ਅਗਵਾਈ ਹੇਠ ਸਾਡੇ ਕੋਲੇ ਜਿਹੜਾ ਹੈ ਅਸੀਂ ਜਿਹੜੇ ਮਾੜੇ ਤੱਤ ਨੂੰ ਉਹਨਾਂ ਦੇ ਠੱਲ ਪਾਉਣ ਲਈ ਤੇ ਤਾਂ ਜੋ ਕੋਈ ਮਾੜੀ ਘਟਨਾ ਨਾ ਵਾਪਰੇ ਪ੍ਰੀਵੈਂਟਿਵ ਐਕਸ਼ਨ ਦੇ ਚੱਕਰ 'ਚ ਜੋ ਸਾਡਾ ਆਪਣਾ ਇਨਫੋਰਮੇਸ਼ਨ ਬੇਸ ਸਿਸਟਮ ਚੱਲ ਰਿਹਾ ਸੀਗਾ ਉਹਦੇ ਵਿੱਚ ਬੰਦਾ ਆਰਾਊਂਡ ਅਪ ਕੀਤਾ ਗਿਆ ਤੇ ਇਤੋਂ ਇਹ ਅਸਲੇ ਦੋ ਰਿਕਵਰ ਕਰਾਏ ਗਏ ਨੇ ਇਸੇ ਦੇ ਨਾਲ ਜਿਹੜਾ ਇੱਕ ਹੋਰ ਮੁਕੱਦਮਾ ਜਿਹੜਾ ਹੈਗਾ ਉਹ ਅਸੀਂ 2 ਮਾਰਚ ਨੂੰ ਲੌਂਚ ਕੀਤਾ ਸੀਗਾ ਉਹ ਮਟੌਰ ਥਾਣੇ ਦੇ ਵਿੱਚ ਹੋਇਆ ਇਸ ਮੁਕਦਮੇ ਦਾ ਇਹ ਹੈ ਕਿ ਇਹਦੇ ਵਿੱਚ ਆ ਐਕਸਯੂਵੀ ਕਾਰ ਸੀਗੀ ਆ ਆਪਣਾ ਐਕਸਯੂਵੀ 500 CH01BC0545 ਇਹ ਕਾਰ ਦੇ ਵਿੱਚ ਤਿੰਨ ਜਿਹੜੇ ਹੈਗੇ ਨੇ ਨੌਜਵਾਨ ਇਹ ਜੋ ਰਾਜਸਥਾਨ ਨੂੰ ਬਿਲੋਂਗ ਕਰਦੇ ਨੇ ਤੇ ਇਹਨਾਂ ਦੇ ਉੱਤੇ ਪਹਿਲਾਂ ਵੀ ਉੱਥੇ ਪਰਚੇ ਦਰਜ ਨੇ ਕਈ ਇਹ ਤਿੰਨ ਨੌਜਵਾਨ ਨੇ ਨਵਦੀਪ ਸਿੰਘ ਪੁੱਤਰ ਜਗਦੇਵ ਸਿੰਘ ਵਾਸੀ ਪਿੰਡ ਅੱਕਾਂ ਵਾਲੀ ਥਾਣਾ ਚੂਨਾਵੱਡ ਜਿਹੜਾ ਗੰਗਾ ਨਗਰ ਤੇ ਦੂਜਾ ਹੈਗਾ ਸਤਨਾਮ ਸਿੰਘ ਪੁੱਤਰ ਸਰਦੂਲ ਸਿੰਘ ਵਾਸੀ ਪਿੰਡ ਦਲਿਆਂ ਵਾਲਾ ਥਾਣਾ ਲਾਲਗੜ ਤੇ ਗੰਗਾ ਨਗਰ ਤੋਂ ਇਹ ਵੀ ਤੇ ਅਸ਼ਵੀਰ ਸਿੰਘ ਪੁੱਤਰ ਬਲਰਾਜ ਸਿੰਘ ਇਹ ਵੀ ਜਿਹੜਾ ਪਿੰਡ ਥਾਦੇਵਾਲ ਥਾਣਾ ਲਾਲਗੜ ਜ਼ਿਲ੍ਹਾ ਗੰਗਾ ਨਗਰ ਇਹ ਤਿੰਨੋਂ ਉਥੋਂ ਦੇ ਰਹਿਣ ਵਾਲੇ ਨੇ ਤੇ ਇਹ ਆਪਣੀ ਕਾਰ ਦੇ ਵਿੱਚ ਜਿਹੜਾ ਹੈਗਾ ਐਕਸਯੂਵੀ ਦੇ ਵਿੱਚ ਇਹ ਇੱਥੇ ਆਏ ਹੋਏ ਸੀਗੇ ਤੋ ਸਾਨੂੰ ਜਿਸ ਤਰ੍ਹਾਂ ਮੁਖਬਰੀ ਦੇ ਉੱਤੇ ਸਾਡੇ ਸੋਰਸਸ ਸੀਗੇ ਉਸ ਦੇ ਉੱਤੇ ਸਾਨੂੰ ਪਤਾ ਲੱਗਿਆ ਕਿ ਖਾਨਾ ਬਦੂਸ਼ ਦੀ ਤਰ੍ਹਾਂ ਹੀ ਗੱਡੀ ਦੇ ਵਿੱਚ ਹੀ ਜਿਹੜਾ ਹੈਗਾ ਆਪਣਾ ਟਿਕਾਣਾ ਬਣਾ ਰੱਖਿਆ ਰਾਤ ਨੂੰ ਤਾਂ ਉਸ ਆਪ ਨਾਲ ਅਸੀਂ ਇਹਨਾਂ ਦੇ ਉੱਤੇ ਕਾਰਵਾਈ ਕਰਦੇ ਹਾਂ ਇਹਨਾਂ ਨੂੰ ਰਾਉਂਡ ਅਪ ਕੀਤਾ ਸ਼ੱਕ ਦੇ ਬਿਨਾਂ ਦੇ ਉੱਤੇ ਤੇ ਜਦੋਂ ਇਹਨਾਂ ਤੋਂ ਸਾਰਾ ਕੁਝ ਕਲੀਅਰ ਕੀਤਾ ਤਾਂ ਸਾਨੂੰ ਇਹ ਚੀਜ਼ਾਂ ਕਲੀਅਰ ਹੋਈਆਂ ਤਾਂ ਫਿਰ ਅਸੀਂ ਇਹਨਾਂ ਤੋਂ ਫੜ ਕੇ ਇੱਕ ਤੱਕ ਕਿਰਚ ਇਹਨਾਂ ਕੋਲੋਂ ਬਰਾਮਦ ਹੋਈ ਉਸ ਤੋਂ ਇਲਾਵਾ ਦੋ ਦੇਸੀ ਕੱਟੇ 1.315 ਬੋਰ ਇੱਕ 12 ਬੋਰ ਇਹ ਦੋ ਵੈਪਨ ਜਿਹੜੇ ਹੈਗੇ ਨੇ ਇਹਨਾਂ ਕੋਲੋਂ ਰਿਕਵਰ ਹੋਏ ਅਲੋਂਗ ਵਿਦ ਕਿਰਚ ਫਿਰ ਜੋ ਜਿਹੜੇ ਰੌਂਦ ਨੇ ਦੋ ਰੌਂਦ ਦੇ ਦੇਖੋ 3.315 ਬੋਰ ਦੇ ਅਤੇ ਤਿੰਨ ਰੌਂਦ 12 ਬੋਰ ਦੇ ਜਿਹੜੇ ਹੈਗੇ ਨੇ ਇਹਨਾਂ ਕੋਲੋਂ ਬਰਾਮਦ ਹੋਏ ਨੇ ਤੇ ਇਹਨਾਂ ਦੇ ਉੱਤੇ ਜਿਸ ਤਰ੍ਹਾਂ ਦੋਸ਼ੀ ਨਵਦੀਪ ਹੈ ਇਹ ਤੇ ਪਹਿਲਾਂ ਚਾਰ ਮੁਕੱਦਮੇ ਆਲਰੇਡੀ ਦਰਜ ਨੇ ਦਕੈਤੀ ਵਗੈਰਾ ਦਾ 392 ਦਾ ਹੈਗਾ ਲੜਾਈ ਝਗੜੇ ਦੇ ਮੁਕਦਮੇ ਦਰਜ ਨੇ ਇਹ ਸਾਰੇ ਗੰਗਾ ਨਗਰ ਦੇ ਵਿੱਚ ਜਿਹੜੇ ਹੈਗੇ ਨੇ ਆਲਰੇਡੀ ਲॉज ਨੇ ਇਸੇ ਹਿਸਾਬ ਨਾਲ ਸਤਨਾਮ ਦੇ ਉੱਤੇ ਵੀ ਪਹਿਲਾ ਮੁਕਦਮਾ ਦਰਜ ਨੇ ਤੇ ਜਿਹੜਾ ਪੀਜਾ ਦੋਸ਼ੀ ਅਰਸ਼ਵੀਰ ਹੈ ਉਹਦਾ ਹਜੇ ਰਿਕਾਰਡ ਦੇ ਵਿੱਚ ਕੋਈ ਹਜੇ ਪਤਾ ਨਹੀਂ ਲੱਗਾ ਜਿੱਦਾਂ ਅਸੀਂ ਹੋਰ ਵੀ ਪਤਾ ਕਰ ਰਹੇ ਹਾਂ